ਦੇ ਕੋਈ ਨੁਕਸਾਨ 6-7 ਹਜ਼ਾਰ ਦਾ ਹੋ ਗਿਆ ਪਰ ਜ਼ਿੰਮੇਦਾਰ ਨੂੰ ਤੇ ਬਾਕੀ 7-8 ਮੋਟਰਾਂ ਹੋਰ ਖੁੱਲੀਆਂ ਹੀ ਉਹ ਜਕਵਾਲ ਖੁੱਲੇ ਹੋਏ ਆ ਤੇ ਸਾਡੀ ਪਹਿਲੇ ਮਹੀਨੇ ਪਹਿਲੇ ਮੋਟਰ ਵੀ ਖੁੱਲ ਗਈ ਤੇ 1 ਮਹੀਨੇ ਪਹਿਲੇ ਮੋਟਰ ਖੁੱਲੀ ਆ ਤੇ ਹੁਣ ਜਕਵਾਲ ਖੁੱਲ ਗਿਆ ਇਹਨਾਂ ਦੇ ਹਰ ਸਾਲ ਇਦਾਂ ਹੀ ਕਰਦੇ ਜਕਵਾਲ ਖੋਲਦੇ ਆ ਜਾਂ ਮੋਟਰਾਂ ਖੋਲ ਲੈਂਦੇ ਆ ਤੇ ਫਿਰ ਕੋਈ ਕਾਰਵਾਈ ਹੁੰਦੀ ਨਹੀਂ ਹੈਗੀ ਤੇ ਨਾ ਹੀ ਕੋਈ ਬੰਦਾ ਬਣਾਉਂਦਾ ਇੰਨੇ ਵੀ ਇਸ ਲਾਈਨ ਦੇ ਵਿੱਚ ਸਾਰੇ ਆਂਦੇ ਬਈ ਸਾਰਿਆਂ ਦੇ ਪਧਰੇ ਹੀ ਖੁੱਲੇ ਆ 7-8 ਜਾਣੇ ਹੈਗੇ ਸਾਰਿਆਂ ਦੇ ਖੁੱਲ ਗਏ ਮੋਟਰਾਂ ਦਾ ਨੁਕਸਾਨ ਤਾਂ ਤੁਸੀਂ ਵੇਖਣ ਦੇਰ ਕੋਈ 7-8 ਮੋਟਰਾਂ ਦਾ ਨੁਕਸਾਨ ਹੋਇਆ ਤੇ ਮੈਂ ਇਹੀ ਚਾਹੁੰਦਾ ਵੀ ਜਿੰਨ ਵੀ ਚੋਰੀ ਕਰਨੀ ਚੋਰ ਨੂੰ ਵੀ ਸਾਡੇ ਕੋਲ ਚਾਬੀ ਲੈ ਜਾ ਕਰੋ ਘਰੋਂ ਆਣ ਕੇ ਤੇ ਜਿਉਂ ਜਾਂਦੇ ਖੋਲੇ ਕਰੋ ਇਹਨਾਂ ਦਾ ਬਿੱਤਰ ਇਹੀ ਆ ਸਾਨੂੰ ਪ੍ਰੇਸ਼ਾਨੀ ਨਹੀਂ ਅਗਨੀ ਤੇ ਸੇਰ ਤੋਂ ਲਾ ਕੇ ਬੰਬੀ ਛੱਡਨੀ ਜਦੋਂ ਵੀ ਪਾਣੀ ਛੱਡਣਾ ਹੁੰਦਾ ਇਹੇ ਕੰਮ ਹੁੰਦਾ ਉਹਦਾ ਚੱਕ ਬਾਲੀ ਨਹੀਂ ਹੁੰਦਾ ਤੇ ਤੋੜ ਜਾਂਦੇ ਆ ਨੁਕਸਾਨ ਤੋੜ ਜਾਂਦੇ ਨੁਕਸਾਨ ਮੈਂ ਕਹਿੰਦਾ 7 7000 ਦਾ ਨੁਕਸਾਨ ਕਰਕੇ ਤੇ ਪ੍ਰੇਸ਼ਾਨੀ ਜ਼ਿਆਦਾ ਨੁਮਾ ਕੀ ਟੈਂਸਲਾਂ ਬੋਝ ਅੱਗੇ ਆ ਨੇ ਟੈਂਸਲਾਂ ਬੋਝ ਪਏ ਨੇ ਹੁਣ ਇਹ ਹੋਰ ਬੋਝ ਪਾਤਾ ਵੀ ਇਹਨੂੰ ਫੜਾਉਣ ਦੀ ਚਾਹਲ ਮੈਂ ਲਖਵਿੰਦਰ ਸਿੰਘ ਸਰਪੰਚ ਪਿੰਡ ਬੰਨਾ ਵਾਲੀ ਮੈਨੂੰ ਜ਼ਿੰਮੇਵਾਰਾਂ ਭਰਾਵਾਂ ਨੇ ਆ ਕੇ ਇਤਲਾਹ ਦਿੱਤੀ ਪਹਿਲੇ ਤੇ ਇੱਕ ਜ਼ਿੰਮੇਵਾਰ ਹੀ ਆਇਆ ਦਰਸ਼ਨ ਸਿੰਘ ਕਹਿੰਦਾ ਮੇਰਾ ਇੱਕ ਨਾ ਚੈੱਕ ਬਾਲ ਔਰ ਬੈਂਡ ਤੋੜ ਕੇ ਲੱਗੇ ਆ ਚੋਰ ਮੈਂ ਜਦੋਂ ਮੌਕੇ ਤੇ ਆਇਆ ਤੇ ਉਹ ਲਾ ਕੇ ਹੋਰ ਜ਼ਿੰਮੇਵਾਰ ਵੀ ਆਏ ਉਹਨਾਂ ਦੇਖਿਆ ਕਿ ਸਾਡੇ ਵੀ ਰੁੱਟ ਗਏ ਬੈਂਡ ਉਹ ਇੱਕ ਇੱਕ ਦੇਖਦੇ ਦੇਖਦੇ 6-7 ਜ਼ਿੰਮੇਵਾਰ ਆ ਗਏ ਜੋ ਸਤਾ ਜੀਮੇਦਾਰਾਂ ਦੇ ਆਗੇ ਆਪਣੇ ਇੰਜਨ ਚੱਕ ਕਿਤੇ ਕਿਸੇ ਮੋਟਰ ਚੱਕ ਕੀਤੀ ਇਹ ਸਤਾ ਅੱਠ ਜੀਮੇਦਾਰਾਂ ਦੇ ਚੱਕ ਵਾਲੀ ਵੀ ਤੋੜ ਕੇ ਲਾ ਗੇ ਔਰ ਬੈਂਡ ਵੀ ਨਾਲ ਤੋੜ ਕੇ ਲਾ ਗੇ ਹੋਏ ਆ ਔਰ ਜ਼ਮੀਨ ਕੋਈ ਦਰਖਾਸਤ ਹਾਂ ਦਰਖਾਸਤ ਬਿਹਰਾਮਪੁਰ ਥਾਣੇ ਦਿੱਤੀ ਹੋਈ ਹੈ ਪੁਲਿਸ ਆਈ ਕੋਈ ਮੌਕਾ ਨਹੀਂ ਨਹੀਂ ਪੁਲਿਸ ਨਹੀਂ ਪਹੁੰਚੀ ਠੀਕ ਹੈਣਾ ਪੁਲਿਸ ਪੁਲਿਸ ਕਹਿੰਦੇ ਆ ਪੀ ਅਸੀਂ ਟ੍ਰੇਸ ਕਰਾਂਗੇ ਤੁਸੀਂ ਕਿਸੇ ਦੇ ਕੋਈ ਸ਼ੱਕ ਦੀ ਦੱਸ ਦੇ ਬਿਨਾਂ ਰੱਖ ਦਿਓ ਪਰ ਜ਼ਮੀਂਦਾਰ ਭਰਾਵਾਂ ਨੂੰ ਸ਼ੱਕ ਕਿਹਦੇ ਤੇ ਹੁਣ ਸ਼ੱਕ ਤੇ ਕਿਸੇ ਤੇ ਹੋ ਹੀ ਨਹੀਂ ਸਕਦਾ ਕਿਉਂਕਿ ਇਹ ਰਾਤ ਦੇ ਟਾਈਮ ਕਰ ਗਿਆ ਵਾਰਦਾਤ ਇਦੇ ਨਾਲ ਨੁਕਸਾਨ ਹੈ ਜ਼ਿਮੀਂਦਾਰ ਭਰਾ ਦਾ ਕਿਉਂਕਿ ਚੋਰ ਤੇ 14-1500 ਦਾ ਵੇਚ ਦੇਣਗੇ ਪਰ ਜ਼ਿਮੀਂਦਾਰ ਭਰਾ ਜਦੋਂ ਲੈਣ ਜਾਣਗੇ ਨਵਾਂ ਤੇ ਇਹ 7-8000 ਦੀ ਚੀਜ਼ ਮਿਲਣੀ ਇਹਨਾਂ ਨੂੰ ਬੈਂਡੋਰ ਚੱਕਵਲ ਤੇ ਕੁਝ ਜ਼ਿਮੀਂਦਾਰ ਭਰਾ ਤੇ ਵਿਚਾਰੇ ਇਹ ਕਹਿ ਰਹੇ ਸੀ ਕਿ ਚੋਰਾਂ ਦੇ ਅੱਗੇ ਵੀ ਸਾਡੀ ਰਿਕੁਐਸਟ ਨਹੀਂ ਸਮਝੋ ਕਿ ਅਸੀਂ ਚਾਬੀਆਂ ਰੱਖ ਦਿਆਂ ਕਰਾਂਗੇ ਤੇ ਆਪ ਖੋਲ ਕੇ ਲੈ ਜਾਣ ਤੋੜਨ ਨਾਲੋਂ ਤੇ ਚੰਗਾ ਹੈ ਆ ਵੀ ਉਹ ਖੋਲ ਕੇ ਲੈ ਜਾਣ ਤਾਂ ਜੋ ਮੁੜ ਕੇ ਅਸੀਂ ਲਾ ਕੇ ਫਿੱਟ ਤੇ ਕਰ ਸਕੀਏ ਜਿਹੜੀ ਪਾਈਪ ਤੋੜ ਦਿੱਤੀ ਆ ਉਹ ਦੁਆਰਾ ਪਾਈਪ ਦਾ ਵੀ ਉਹਨਾਂ ਨੂੰ ਖਰਚਾ ਪੈ ਗਿਆ ਤੇ ਉਹ ਚੋਰਾਂ ਕੇ ਇਹ ਰਿਕੁਐਸਟ ਆ ਰਿਕਵੈਸਟ ਹੀ ਕਰ ਸਕਦੇ ਜੀ ਜ਼ਿਮੀਦਾਰ ਭਈ ਅੱਗੇ ਤੋਂ ਵੀ ਇਸ ਦਾ ਨਾ ਕੀਤਾ ਜਾਏ ਉਹਦਾ ਇੱਕ ਤਾਂ ਬੇਰੁਜ਼ਗਾਰੀ ਵੀ ਹੈਗੀ ਆ ਦੂਜਾ ਨਸ਼ਾ ਪਤਾ ਵੀ ਬਹੁਤ ਜ਼ਿਆਦਾ ਹੋ ਗਿਆ ਉਹਦੇ ਨਾਲ ਇਸ ਪਾਸੇ ਜਿਹੜਾ ਚੋਰੀਆਂ ਚੋਰੀ ਵਾਲੇ ਪਾਸੇ ਜ਼ੋਰ ਬਹੁਤ ਹੈ ਕਿ ਕੋਈ ਵੀ ਸੇਫ ਨਹੀਂ ਹੈਗਾ ਕਿਸੇ ਕਿਸੇ ਮੋਟਰਸਾਈਕਲ ਲਗਾਇਆ ਉਹ ਵੀ ਸੋ ਚੋਰੀ ਹੋ ਜਾਂਦਾ ਠੀਕ ਹੈ ਜੀ ਉਹ ਨਹੀਂ ਮਿਲਦਾ ਤੇ ਬਹੁਤ ਜ਼ਿਆਦਾ ਪਰੇਸ਼ਾਨ ਆ ਮੈਂ ਕਹਿੰਦਾ ਪਬਲਿਕ ਇੰਨੀ ਪਰੇਸ਼ਾਨ ਹੋ ਗਈ ਹੈ ਕੋਈ ਹੱਲ ਹੀ ਨਹੀਂ ਇਸ ਸਰਕਾਰ ਨੇ ਦੇ ਮੈਂ ਕਹਿੰਦਾ ਵੀ ਕਹਿੰਦੇ ਬਦਲਾਵ ਬਦਲਾਵ ਵਾਲਾ ਕੋਈ ਹਸਾਬ ਤਰ ਲੱਭਦਾ ਨਹੀਂ ਉਹਦੇ ਪਹਿਲੀ ਸਰਕਾਰਾਂ ਦੇ ਉੱਤੇ ਚਾਲਾਂ ਦੇ ਚੱਲਦੀ ਪਈ ਆ ਤੇ ਕੋਈ ਅਜਿਹੀ ਕੋਈ ਗੱਲ ਨਹੀਂ ਮੈਨੂੰ ਮਹਿਸੂਸ ਹੋਈ ਵੀ ਇਹ ਸਰਕਾਰ ਦੇ ਵਿੱਚ ਕੋਈ ਬਦਲਾਅ ਹੋਇਆ ਵੀ ਇਹ ਜਿਹੜੀ ਸੋ ਪੁਲਿਸ ਜਿਹੜੀ ਹੈ ਨਾ ਹਰ ਨਾਕੇ ਤੇ ਚੌਂਕ ਦੇ ਵਿੱਚ ਹੋਣੀ ਜ਼ਰੂਰੀ ਆ ਕਿਉਂਕਿ ਕਿਸੇ ਦੇ ਮਨ ਦੇ ਵਿੱਚ ਭਿਆ ਹੋਵੇ ਵੀ ਅੱਗੇ ਨਾਕਾ ਲੱਗਿਆ ਹੋਇਆ ਅਸੀਂ ਇਥੋਂ ਡਰ ਕੇ ਲੰਘਣਾ ਜਾਂ ਕੋਈ ਕਾਗਜ਼ ਪੱਤੇ ਡਾਕੂਮੈਂਟ ਪੂਰੇ ਰੱਖਣੇ ਆ ਕਿਉਂਕਿ ਤਕਰੀਬਨ ਮੈਨੂੰ ਤਾਂ ਲੱਗਦਾ ਕਿ 60 70% ਜਿੰਨੇ ਵੀ ਵਹੀਕਲ ਚੱਲਦੇ ਪਿਆ ਰੋਡਾਂ ਦੇ ਉੱਤੇ ਮੈਨੂੰ ਨਹੀਂ ਲੱਗਦਾ ਕਿਸੇ ਦੇ ਡਾਕੂਮੈਂਟ ਪੂਰੇ ਹੋਣਗੇ ਤੇ ਜਿਹੜੇ ਰਾਤ ਇਹ ਚੋਰੀ ਕਚਾਰੀ ਵਾਲੇ ਜੇ ਮੋਟਰਸਾਈਕਲ ਮੈਨੂੰ ਤਾਂ ਲੱਗਦਾ ਜਿੱਥੇ ਚੋਰੀ ਕਰਕੇ ਲੈ ਗਿਆ ਉਹ ਵੀ ਹੋ ਸਕਦਾ ਚੋਰੀ ਦਾ ਹੀ ਹੋਵੇ ਤੂੰ ਜੇ ਅਗਰ ਫੜੇ ਕੋਲ ਛੱਡ ਕੇ ਦੌੜ ਜਾਣਾ ਤੇ ਮੁੜ ਕੇ ਉਹ ਵਿਜਾਰਾ ਜਿਹੜਾ ਮੋਟਰਸਾਈਕਲ ਦਾ ਮਾਲਕ ਹੋਏਗਾ ਉਹ ਵਿੱਚ ਥਾਣੇ ਦੇ ਚੱਕਰ ਕਰਦਾ ਰਹੇਗਾ